ਦੋਸਤੋ, ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ aniket sharma। ਅੱਜ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਤੋਂ ਆਮ ਆਦਮੀ ਪਾਰਟੀ ਦੀ ਜਿਹੜੀ ਕਿ ਕਮੇਟੀ ਹੈ, ਉਹਨਾਂ ਦੇ ਵੱਲੋਂ kunwar vijay partap ਨੂੰ, ਜੋ ਕਿ amritsar ਨਾਰਥ ਤੋਂ MLA ਨੇ, ਉਹਨਾਂ ਨੂੰ ਜਿਹੜਾ ਕਿ ਪਾਰਟੀ ਦੇ ਵਿੱਚੋਂ 5 ਸਾਲ ਦੇ ਲਈ suspend ਕੀਤਾ ਗਿਆ ਹੈ। ਤਾਂ ਸਸਪੈਂਸ਼ਨ ਦਾ ਕਾਰਨ ਇਹ ਹੈ ਕਿ ਜਿਹੜੀ ਕਿ ਵਿਜੀਲੈਂਸ ਦੀ ਰੇਡ ਹੁੰਦੀ ਹੈ ਮਜੀਠੀਆ, ਬਿਕਰਮ ਸਿੰਘ ਮਜੀਠੀਆ ਜੀ ਦੇ ਘਰ, ਉਹ ਉਸ ਦੇ ਉੱਤੇ ਜਿਹੜਾ ਕਿ ਉਹਨਾਂ ਵੱਲੋਂ ਤੰਜ ਕੱਸੇ ਜਾਂਦੇ ਨੇ ਜਾਂ ਗਲਤ ਉਸ ਚੀਜ਼ ਨੂੰ ਕਿਹਾ ਜਾਂਦਾ ਹੈ, ਖੁੱਲ੍ਹ ਕੇ ਬੋਲਿਆ ਜਾਂਦਾ ਹੈ, ਤਾਂ ਉਹਨਾਂ ਨੂੰ ਇਸ ਕਾਰਨ ਕਰਕੇ ਜਿਹੜਾ ਕਿ ਪਾਰਟੀ ਦੇ ਵਿੱਚੋਂ 5 ਸਾਲ ਲਈ suspend ਕੀਤਾ ਗਿਆ ਹੈ। ਸੋ ਮੇਰੇ ਨਾਲ ਮੇਰੇ ਸਾਥੀ chetan kashyap ਜੀ ਮੌਜੂਦ ਨੇ, ਉਹਨਾਂ ਦੀ ਕੀ ਰਾਏ ਹੈ ਇਸ ਬਾਰੇ ਉਹ ਜਾਣਦੇ ਹਾਂ। chetan ਜੀ, ਪਹਿਲਾਂ ਤਾਂ ਆਮ ਆਦਮੀ ਪਾਰਟੀ ਲਗਾਤਾਰ ਹੀ ਤੁਹਾਨੂੰ ਪਤਾ ਹੈ ਕਿ ਸੁਰਖੀਆਂ ਬਟੋਰਨ ਲਈ ਕੁਝ ਵੀ ਕਰ ਰਹੀ ਹੈ, ਤੇ ਅੱਜ ਵੀ ਜਿਹੜਾ ਕਿ kunwar vijay partap Singh ਨੂੰ 5 ਸਾਲ ਲਈ ਬਰਖਾਸਤ ਕੀਤਾ ਗਿਆ ਹੈ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ aniket ਜੀ, ਗੱਲ ਇੱਦਾਂ ਕਿ ਆਮ ਆਦਮੀ ਪਾਰਟੀ ਆ ਨਾ ਜਿਹੜੀ ਹੁਣ ਇਹ ਅੱਜ ਦੇ ਸਮੇਂ ਦੇ ਵਿੱਚ ਸਿਰਫ ਤੇ ਸਿਰਫ ਜਿਹੜੇ ਕਹਿੰਦੇ ਸੀ ਇਨਕਲਾਬ ਦਾ ਹੋਕਾ ਦਿੰਦੇ ਸੀ, ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾਉਂਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਆ ਉਹਨੂੰ ਅਸੀਂ ਚੰਗੀ ਤਰ੍ਹਾਂ ਲਾਗੂ ਕਰਾਵਾਂਗੇ, ਅਸੀਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਪੂਰੀ ਤਰ੍ਹਾਂ ਮੰਨਦੇ ਹਾਂ, ਅਸੀਂ ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਇਹ ਜਿਹੜੇ ਪੂਰਨਿਆਂ ਤੇ ਆਪਾਂ ਚੱਲਾਂਗੇ। ਪਰੰਤੂ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਸਿਰਫ ਇਹ ਡਰਾਮੇਬਾਜ਼ਾਂ ਦੀ ਪਾਰਟੀ ਬਣ ਕੇ ਰਹਿ ਗਈ ਹੈ। kunwar vijay partap, kunwar vijay partap ਇੱਕ ਅਜਿਹਾ ਸ਼ਖਸ ਹੈ, ਮੈਨੂੰ ਲੱਗਦਾ bhagwant mann ਸਾਹਿਬ ਜੇ ਭੁੱਲ ਗਏ ਹੋਣਗੇ, ਤੁਹਾਡੀ ਯਾਦਦਾਸ਼ਤ ਜੇ ਘੱਟ ਆ ਤਾਂ ਮੈਂ ਤੁਹਾਨੂੰ ਯਾਦ ਕਰਾ ਦੇਣਾ ਚਾਹੁੰਦਾ, ਜਦੋਂ kunwar vijay partap ਨੂੰ IAS ਅਫਸਰ ਸੀ ਇੱਕ, ਉਹ ਇੱਕ ਬਹੁਤ IPS, ਮਾਫੀ ਚਾਹੁੰਦਾ, IPS ਅਫਸਰ ਸੀ ਇੱਕ ਉਹ ਪੰਜਾਬ ਦਾ, ਕੋਈ ਉਹ ਅਨਪੜ੍ਹ ਤਾਂ ਹੈ ਨਹੀਂ, ਕੋਈ ਉਹ 10 ਪੜ੍ਹਿਆ, ਕੋਈ 12 ਪੜ੍ਹਿਆ ਜਾਂ BA MA ਕਰਕੇ ਉਹ ਕੋਈ ਅਫਸਰ ਨਹੀਂ ਭਰਤੀ ਹੋਇਆ। IPS IAS lobby ਪੂਰੇ ਕੰਟਰੀ ਨੂੰ ਚਲਾਉਂਦੀ, ਪੂਰੇ ਦੇਸ਼ ਨੂੰ ਚਲਾਉਂਦੀ ਹੈ, ਤੇ ਕਿਵੇਂ ਇਸ ਮੁਕਾਮ ਤੱਕ ਪਹੁੰਚਿਆ ਜਾਂਦਾ ਹੈ ਸ਼ਾਇਦ ਮੈਨੂੰ ਲੱਗਦਾ bhagwant mann ਸਾਹਿਬ ਨੂੰ ਵੀ ਨਹੀਂ ਪਤਾ ਹੋਏਗਾ, ਜਾਂ ਜਿਹੜੇ ਝਾੜੂ ਵਾਲੇ ਬਦਲਾਅ ਬਦਲਾਅ ਬਦਲਾਵ ਕਰਦੇ, ਡਰਾਮੇਬਾਜ਼ੀਆਂ ਕਰਦੇ, ਉਹਨਾਂ ਨੂੰ ਵੀ ਨਹੀਂ ਪਤਾ ਹੋਏਗਾ। ਜਦੋਂ kunwar vijay partap ਨੂੰ ਆਮ ਆਦਮੀ ਪਾਰਟੀ ਨੇ ਜੁਆਇਨ ਕਰਵਾਉਣਾ ਸੀ ਤਾਂ ਦਿੱਲੀ ਦਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਆ ਕੇ ਬਹਿ ਗਿਆ ਸੀ, arvind kejriwal। ਉਸ ਵਕਤ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ aniket ਜੀ, ਤੁਹਾਨੂੰ ਦੱਸ ਦੇਵਾਂ, ਉਦੋਂ ਦਿੱਲੀ ਦਾ ਜਿਹੜਾ ਮੁੱਖ ਮੰਤਰੀ ਹੈ ਆਪਣੇ ਆਪ ਨੂੰ ਇਹ ਬਹੁਤ ਵੱਡੇ ਆਪਣੇ ਆਪ ਨੂੰ ਇਨਕਲਾਬੀ ਉਹ ਦੱਸਦੇ ਨੇ arvind kejriwal, ਉਦੋਂ ਪੰਜਾਬ ਦੇ ਵਿੱਚ ਆ ਕੇ ਬਹਿ ਗਏ ਸੀ। ਜਦੋਂ ਤਾਂ ਇਲੈਕਸ਼ਨ ਇਹਨਾਂ ਨੇ ਲੜਨੀ ਸੀ, kunwar vijay partap ਦੀਆਂ ਫੋਟੋਆਂ ਜਿਹੜੀਆਂ ਹਰ ਇੱਕ ਫਲੈਕਸ ਤੇ ਉਹ ਨਜ਼ਰ ਆਉਂਦੀਆਂ ਸੀ, ਤੇ ਅੱਜ ਇਹੀ kunwar vijay partap ਇਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗ ਗਿਆ। ਕਿਉਂ? ਉਹਦੇ ਇੱਕ ਦੋ ਕਾਰਨ ਆ ਬਹੁਤ ਮੋਟੇ-ਮੋਟੇ, ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਤਾਂ ਇਹ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਮੁੱਢ ਕਦੀਮ ਤੋਂ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਪੰਜਾਬ ਦੇ ਵਿੱਚ ਹੁੰਦੀਆਂ, ਉਹ ਅਕਾਲੀ ਭਾਜਪਾ ਸਰਕਾਰ ਵੇਲੇ ਵੀ ਹੋਈਆਂ, ਉਹ ਕਾਂਗਰਸ ਵੇਲੇ ਵੀ ਹੋਈਆਂ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵੀ ਹੋ ਰਹੀਆਂ। ਪਰੰਤੂ ਉਸ ਦੀ ਜਿਹੜੀ ਆਪਾਂ ਕਹਿ ਸਕਦੇ ਕਿ ਇਨਵੈਸਟੀਗੇਸ਼ਨ ਹੈ ਜਿਹੜੀ, ਉਹ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ kunwar vijay partap ਨੇ ਕੀਤੀ ਸੀ। ਇਹ ਕੈਪਟਨ ਅਮਰਿੰਦਰ ਸਿੰਘ ਵੱਲੋਂ ਜਿਹੜੀ ਇੱਕ SIT ਤਿਆਰ ਕੀਤੀ ਗਈ ਸੀ ਤਤਕਾਲੀ ਮੁੱਖ ਮੰਤਰੀ ਵੱਲੋਂ, ਤਾਂ ਜਿਹੜੇ ਸਿੱਟ ਦੇ ਮੁਖੀ ਸੀ ਉਹ kunwar vijay partap ਸੀਗੇ। ਤਾਂ kunwar vijay partap ਉਦੋਂ ਵੀ ਕਹਿੰਦੇ ਹੁੰਦੇ ਸੀ, ਜਦੋਂ ਉਹਨਾਂ ਨੇ ਆਪਣੀ ਨੌਕਰੀ ਤੋਂ ਅਸਤੀਫਾ ਦਿੱਤਾ ਸੀ, ਇਸੇ ਗੱਲੋਂ ਦੁਖੀ ਹੋ ਕੇ ਦਿੱਤਾ ਸੀ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਕਾਂਗਰਸ ਸਰਕਾਰ ਫੜਨ ਦੇ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਉਂਦੀ। ਕਹਿੰਦੇ ਮੈਂ ਤਰੀਕਾਂ ਤੇ ਬਾਹਰ ਖੜਾ ਹੁੰਦਾ, ਵਕੀਲ ਅੰਦਰ ਕਹਿੰਦੇ ਕੋਈ ਨਹੀਂ ਚਾਹ ਪੀ ਕੇ ਚੱਲਦੇ ਹਾਂ, ਸਮੋਸੇ ਖਾ ਕੇ ਚੱਲਦੇ ਹਾਂ। ਇਸ ਤਰ੍ਹਾਂ ਉਹ ਟੀਵੀ ਦੀਆਂ ਇੰਟਰਵਿਊਆਂ ਦੇ ਵਿੱਚ ਕਹਿੰਦੇ ਹੁੰਦੇ ਸੀ।
ਉਹਨਾਂ ਨੂੰ ਲੱਗਿਆ ਕਿ ਇਹ ਇਨਕਲਾਬ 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 ਕਰਦੇ ਆ, ਚਲੋ ਇਹਨਾਂ ਵਾਲਾ ਇਨਕਲਾਬ ਦੇਖ ਲੈਂਦੇ ਆ, ਹਨਾ। ਉਹਨਾਂ ਨੇ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਉਹ ਬੁਲੰਦ ਕਰ ਲਿਆ, ਆਮ ਆਦਮੀ ਪਾਰਟੀ ਦਾ ਝੰਡਾ ਚੱਕ ਲਿਆ ਆਪਣੇ ਮੋਢਿਆਂ ਤੇ। arvind kejriwal ਪਹੁੰਚਦੇ ਨੇ, bhagwant mann ਪਹੁੰਚਦੇ ਨੇ, ਮੈਨੂੰ ਲੱਗਦਾ ਮਨੀਸ਼ ਸਿਸੋਦੀਆ ਜਾਂ ਹੋਰ ਵੀ ਜਿਹੜੇ ਲੀਡਰ ਪਹੁੰਚਦੇ ਹੋਣਗੇ। ਤਾਂ ਉਦੋਂ ਕੇਜਰੀਵਾਲ ਸਾਹਿਬ ਕਹਿੰਦੇ, ਦੇਖੋ ਜੀ ਸਾਡੀ ਪਾਰਟੀ ਕਿੰਨੀ ਵਧੀਆ ਤੇ ਕਿੰਨੀ ਸਾਫ਼ ਸੁਥਰੀ ਪਾਰਟੀ ਹੈ ਕਿ IPS Kunwar Vijay Pratap ਵਰਗੇ ਸਾਡੀ ਪਾਰਟੀ ਤੋਂ ਖੁਸ਼ ਹੋ ਕੇ ਜੁਆਇਨ ਹੋਏ ਨੇ। ਸਰਕਾਰ ਬਣੀ ਤੇ ਸਰਕਾਰ ਬਣਦਿਆਂ ਸਾਰ ਹੀ kunwar vijay partap ਨੇ ਪੁੱਠੇ ਹੱਥੀ ਲੈਣਾ ਸ਼ੁਰੂ ਕਰਤਾ। ਬਣਦਿਆਂ ਸਾਰ ਤੋਂ ਭਾਵ ਆ ਕਿ 2, 4, 5, 6 ਮਹੀਨਿਆਂ ਦਾ ਸਮਾਂ ਦਿੱਤਾ ਸੀ ਉਹਨਾਂ ਨੇ ਵੀ। ਤਾਂ ਉਸ ਤੋਂ ਬਾਅਦ ਜਦੋਂ ਨਹੀਂ ਕੋਈ ਸੁਣਵਾਈ ਹੁੰਦੀ ਸੀ, ਐਵੇਂ ਡਰਾਮੇਬਾਜ਼ੀਆਂ ਮੁੱਖ ਮੰਤਰੀ bhagwant mann ਕਰੀ ਜਾਂਦੇ ਆ, arvind kejriwal ਇੱਥੇ punjab 'ਚ ਆ ਕੇ ਕਰੀ ਜਾਂਦੇ ਆ, ਇਹਨਾਂ ਨੇ ਪ੍ਰਵਾਸੀ ਆ ਇੱਥੇ ਵੱਡੇ ਵੱਡੇ ਚੇਅਰਮੈਨੀਆਂ ਤੇ ਦੇ ਦਿੱਤੇ ਆ। ਹਰ ਇੱਕ ਗੱਲ ਦਾ ਵਿਰੋਧ ਜਿਹੜਾ kunwar vijay partap ਨੇ ਠੋਕ ਕੇ ਕੀਤਾ, ਪਰੰਤੂ ਇਹਨਾਂ ਡਰਾਮੇਬਾਜ਼ਾਂ ਦੀ ਅੱਖਾਂ ਦੇ ਵਿੱਚੋਂ kunwar vijay partap ਰੜਕਦਾ ਸੀ, ਤਾਂ ਕਰਕੇ 5 ਸਾਲ ਲਈ ਉਹਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ। ਪਰ ਮੈਨੂੰ ਲੱਗਦਾ ਜਿੱਦਾਂ ਦਾ ਉਹਨਾਂ ਦਾ ਰੁਤਬਾ kunwar vijay partap ਦਾ, ਜਿੱਦਾਂ ਦਾ ਉਹਨਾਂ ਦਾ ਰਵੱਈਆ, ਇੱਕ ਉਹ ਧਾਕੜ ਅਫਸਰ ਵਜੋਂ ਜਾਣਿਆ ਜਾਂਦਾ ਸੀ ਤੇ ਧਾਕੜ ਲੀਡਰ ਵਜੋਂ ਵੀ ਜਾਣਿਆ ਜਾਂਦਾ ਸੀ। ਵਿਰੋਧੀਆਂ ਤੇ ਤਾਂ ਸਾਰੇ ਟੁੱਟ ਟੁੱਟ ਕੇ ਪੈਂਦੇ ਆ। bhagwant mann ਨੂੰ ਕਾਂਗਰਸ ਬਾਰੇ ਸਵਾਲ ਪੁੱਛ ਲਓ, ਮਾਨ ਸਾਹਿਬ ਨੂੰ ਅਕਾਲੀਆਂ ਬਾਰੇ ਪੁੱਛ ਲਓ, ਭਾਜਪਾ ਬਾਰੇ ਪੁੱਛ ਲਓ, ਕਿਸੇ ਹੋਰ ਬਾਰੇ ਪੁੱਛ ਲਓ, ਐ ਸਿੰਗ ਮਾਰੂਗੇ, ਪਤਾ ਨਹੀਂ ਕੀ ਦਿਸ ਗਿਆ ਹੁੰਦਾ ਜਾਂ ਕੀ ਹੁੰਦਾ ਵਾ। ਵਿਰੋਧੀਆਂ ਤੇ ਬੋਲਣਾ ਬਹੁਤ ਸੌਖਾ, ਆਪਣੀ ਪਾਰਟੀ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਬਹੁਤ ਔਖੀ ਹੈ। ਤਾਂ kunwar vijay partap ਨੂੰ ਮੈਂ ਤਾਂ ਕਹਾਂਗਾ ਕਿ ਸਲਾਮ ਵੀ ਆ ਉਹਨਾਂ ਨੂੰ ਜਿਨ੍ਹਾਂ ਨੇ ਹੌਸਲਾ ਕੀਤਾ ਤੇ ਪਾਰਟੀ ਨੂੰ ਸ਼ੀਸ਼ਾ ਦਿਖਾਇਆ। ਨਤੀਜੇ ਉਹਦਾ ਉਹਨਾਂ ਨੂੰ ਜੋ ਵੀ ਭੁਗਤਣੇ ਪੈਣਗੇ, ਪਰ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹਿਣਗੇ। aniket ਜੀ।
ਸੋ ਕੇਜਰੀਵਾਲ ਸਾਹਿਬ ਵੀ ਜਦੋਂ ਤੁਸੀਂ ਕਹਿ ਰਹੇ ਹੋ ਕਿ ਪੂਰਾ ਉਹਨਾਂ ਦੇ ਵੱਲੋਂ ਵੀ ਸਾਥ ਦਿੱਤਾ ਗਿਆ ਸੀ, ਇੱਕ ਪੜ੍ਹੇ ਲਿਖੇ ਅਫਸਰ IPS ਅਫਸਰ ਵਜੋਂ ਜਿਹੜਾ ਕਿ ਉਹ ਪਾਰਟੀ ਦੇ ਵਿੱਚ ਆਏ ਸੀ ਤਾਂ ਜਿੱਤ ਵੀ ਉਹਨਾਂ ਵੱਲੋਂ ਪ੍ਰਾਪਤ ਕੀਤੀ ਹੈ, ਪਰ ਹੁਣ ਜੇਕਰ ਉਹ ਸੱਚ ਬੋਲ ਰਹੇ ਨੇ ਤਾਂ ਉਹਨਾਂ ਦੀ ਕੋਈ ਜਿਹੜੀ ਕਿ ਕਹਿ ਲਈਏ ਉਹ ਚੀਜ਼ ਨਹੀਂ ਕੇਜਰੀਵਾਲ ਸਾਹਿਬ ਨੂੰ ਦਿਖ ਰਹੀ ਕਿ ਜਿਹੜਾ ਕੰਮ ਹੈ ਉਹਨਾਂ ਦਾ ਕਰ ਰਹੇ ਨੇ, ਕਿਉਂਕਿ ਪਾਰਟੀ ਦੇ ਵਿੱਚ ਨੁਕਤਾਚੀਨੀ ਕਰਨਾ ਇਹ ਬੜਾ ਇੱਕ ਦਲੇਰੀ ਵਾਲਾ ਕੰਮ ਹੈ ਜੀ।
ਮੈਂ ਸ਼ੁਰੂਆਤ ਦੇ ਵਿੱਚ aniket ਜੀ ਕੀ ਕਹਿ ਕੇ ਹਟਿਆ, ਡਰਾਮੇਬਾਜ਼ਾਂ ਦੀ ਪਾਰਟੀ ਬਣ ਕੇ ਰਹਿ ਗਈ ਝਾੜੂ ਵਾਲਿਆਂ ਦੀ। ਇਹ ਸਿਰਫ ਸੰਵਿਧਾਨ, ਸ਼ਹੀਦ ਆਜ਼ਮ ਭਗਤ ਸਿੰਘ ਦੇ ਪੂਰਨਿਆਂ ਤੇ ਚੱਲਣਾ, ਇਹ ਸਿਰਫ ਇਹਨਾਂ ਦੇ ਮਖੌਟੇ ਸੀਗੇ। punjab ਦੀ ਸੱਤਾ ਤੇ ਆਉਣਾ ਸੀ, ਕਿਸੇ ਹਿਸਾਬ ਨਾਲ ਆ ਗਏ ਤੇ ਲੋਕਾਂ ਨੇ ਵੀ ਇੰਨਾ ਦਲੇਰਾਨਾ ਫੈਸਲਾ ਇਹਨਾਂ ਦੇ ਹੱਕ ਦੇ ਵਿੱਚ ਦਿੱਤਾ, ਫਤਵਾ ਦਿੱਤਾ। 92 ਸੀਟਾਂ ਜਿੱਤੀਆਂ ਸੀ ਇਹਨਾਂ ਨੇ, ਸੁੱਖ ਨਾਲ ਹੁਣ ਤਾਂ 95 96 ਆ। ਦੋ ਕੁ ਜ਼ਿਮਨੀ ਚੋਣਾਂ ਹੁਣ ਫੇਰ ਆ ਜਾਣੀਆਂ, ਇੱਕ ਤਰਨ ਤਾਰਨ ਵਾਲੀ ਆ ਜਾਣੀ ਆ ਤੇ ਮੈਨੂੰ ਲੱਗਦਾ ਜਲੰਧਰ ਵਾਲੀ ਵੀ ਆਈ ਲੋ, ਕਿਉਂਕਿ ਉਹ ਵੀ ਮੈਂਬਰਸ਼ਿਪ ਰੱਦ ਕਰ ਦੇਣੀ, ਉਹ ਇਹਨਾਂ ਦਾ ਜਿਹੜਾ ਭ੍ਰਿਸ਼ਟ MLA ਇਹਨਾਂ ਦਾ ਫੜ ਹੋਇਆ ਸੀਗਾ। ਪਰ ਸਵਾਲ ਉਹੀ ਹੈ ਨਾ ਕਿ ਕੇਜਰੀਵਾਲ ਨੂੰ ਉਦੋਂ ਤਾਂ ਚੰਗਾ ਲੱਗਦਾ ਸੀਗਾ, ਅੱਜ ਉਹੀ kunwar vijay partap ਉਹ bhagwant mann ਨੂੰ ਜਾਂ ਕੇਜਰੀਵਾਲ ਨੂੰ ਉਹ ਮਾੜਾ ਲੱਗ ਰਿਹਾ, ਕਿਉਂਕਿ ਉਹ ਪਾਰਟੀ ਨੂੰ ਸ਼ੀਸ਼ਾ ਦਿਖਾ ਰਿਹਾ। ਤੁਸੀਂ ਵੀ ਸ਼ਾਇਦ ਸੁਣਿਆ ਹੋਵੇ, ਉਹ ਕਹਿੰਦੇ ਸੀਗੇ, ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਹੈ ਤੇ ਉਸ ਵਿੱਚ ਉਹ ਕਹਿ ਰਹੇ ਸੀ kunwar vijay partap, ਕਹਿੰਦੇ ਸਰਕਾਰ ਨੇ ਤਾਂ ਇੱਥੋਂ ਤੱਕ ਜ਼ੋਰ ਲਾਇਆ ਕਿ ਤਰਨ ਤਾਰਨ ਕੋਈ SSP ਸੀ ਸ਼ਰਮਾ ਸ਼ਰਮਾ ਕਰਕੇ, ਉਹ ਕਹਿੰਦੇ kunwar vijay partap ਦੇ ਖਿਲਾਫ ਯਾਰ ਸਬੂਤ ਇਕੱਠੇ ਕਰੋ, ਜੇਲ੍ਹ 'ਚ ਸੁੱਟੀਏ ਇਹਨੂੰ ਵੀ, ਕਿ ਪਾਰਟੀ ਦੇ ਖਿਲਾਫ ਬੋਲਦਾ। ਮੈਂ ਤਾਂ bhagwant mann ਸਾਹਿਬ ਤੋਂ ਹੈਰਾਨ ਆ ਕਿ ਪੰਜਾਬੀਆਂ ਨੇ ਗਲਤੀ ਕਰ ਲਈ, ਮੈਂ ਤਾਂ ਕਹਿੰਦਾ ਤੁਹਾਨੂੰ ਜਿਤਾ ਕੇ।
ਠੀਕ ਹੈ ਨਾ ਜੀ? ਬਹੁਤ ਸਾਰੇ ਇਹਨਾਂ ਦੇ ਜਿਹੜੇ ਭਮੱਕੜ ਕਹਿੰਦੇ ਹੋਣਗੇ ਕਾਂਗਰਸ ਦਾ ਸਪੋਰਟਰ ਆ, ਭਾਜਪਾ ਦਾ, ਅਕਾਲੀ ਦਲ ਦਾ। ਯਾਰ ਇਹਨਾਂ ਗੱਲਾਂ 'ਚੋਂ ਵੀ ਬਾਹਰ ਨਿਕਲ ਆਓ, ਅੰਨੇ ਭਗਤ ਬਣੇ ਹੋ ਜੀ ਇਹ। aniket ਜੀ, ਪੰਜਾਬ ਦਾ ਭੱਠਾ ਸਰਕਾਰ ਤਾਂ ਜਿੱਥੇ ਸਰਕਾਰਾਂ ਨੇ ਤਾਂ ਬਿਠਾਇਆ, ਇਦਾਂ ਦੇ ਜਿਹੜੇ ਅੰਨੇ ਭਗਤ ਹੁੰਦੇ ਨਾ, ਚਾਹੇ ਉਹ ਕਾਂਗਰਸ 'ਚ ਹੋਣ, ਅਕਾਲੀ ਦਲ 'ਚ ਹੋਣ, ਝਾੜੂ ਵਾਲਿਆਂ 'ਚ ਹੋਣ, ਬੀਜੇਪੀ 'ਚ ਹੋਣ, ਉਹ ਪੰਜਾਬ ਦਾ ਜ਼ਿਆਦਾ ਬੇੜਾ ਗਰਕ ਕਰਨ 'ਚ ਭੂਮਿਕਾ ਨਿਭਾਉਂਦੇ ਆ। ਜਦੋਂ ਸਾਡੇ ਵਰਗੇ ਸੱਚ ਬੋਲਦੇ ਤਾਂ ਉਹ ਕਹਿੰਦੇ ਹਾਂ ਇਹਨਾਂ ਤਾਂ ਫਲਾਨੇ ਦਾ ਬੰਦਾ ਵਾ। ਇਸ ਕਰਕੇ ਸੱਚਾਈ ਨੂੰ ਅਸੈਪਟ ਕਰਿਆ ਕਰੋ। ਤਾਂ ਕੁੱਲ ਮਿਲਾ ਕੇ ਅੱਜ ਜਿਹੜਾ ਝਾੜੂ ਹੈ, ਆਮ ਆਦਮੀ ਪਾਰਟੀ ਹੈ, ਸਿਰਫ ਤੇ ਸਿਰਫ ਉਹ ਸਿਰੇ ਦੇ ਜਿਹੜੇ ਉਹ ਨਖਿੱਧ ਤੇ ਡਰਾਮੇਬਾਜ਼ ਉਹ ਬਣ ਕੇ ਰਹਿ ਚੁੱਕੇ aniket ਜੀ।
ਵਿਜੇ ਸਿੰਗਲਾ ਜੀ ਤੇ ਵੀ ਇਹਨਾਂ ਨੇ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ 2-3 ਦਿਨ ਪਹਿਲਾਂ ਹੀ ਕਲੀਨ ਚਿੱਟ ਮਿਲ ਗਈ ਹੈ। ਕੀ ਇਹ ਸਿਰਫ ਫੋਕੇ ਫੈਂਟਰ ਹੀ ਨੇ? ਮਤਲਬ ਪਹਿਲਾਂ ਕੋਈ ਵੀ ਜਿਹੜੀ ਕਿ ਪੁਸ਼ਟੀ ਨਹੀਂ ਹੈਗੀ, ਇਹਨਾਂ ਨੂੰ ਸਿਰਫ ਇੱਕ ਫਸਾਉਣ ਦਾ ਉਹ ਕੀਤਾ ਜਾ ਰਿਹਾ।
ਦੇਖੋ, ਫੇਰ ਗੱਲ ਉਹੀ ਆ ਗਈ, ਡਰਾਮੇਬਾਜ਼ੀਆਂ। ਡਰਾਮੇਬਾਜ਼ੀਆਂ ਸਿੱਖਣੀਆਂ bhagwant mann ਤੋਂ ਸਿੱਖ ਲਵੇ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਿੱਖ ਲਵੇ। bhagwant mann ਦੀ ਵੀਡੀਓ ਅੱਜ ਵੀ ਮੈਂ ਕਹਿੰਦਾ YouTube ਤੇ, Facebook ਤੇ, ਤੁਸੀਂ Google ਤੇ ਕਿਤੇ ਵੀ ਸਰਚ ਕਰ ਲਿਓ, bhagwant mann ਕਹਿੰਦੇ ਸੀਗੇ ਜਿਹੜੀ ਇਹ ਵਿਜੇ ਸਿੰਗਲਾ ਨੇ ਰਿਸ਼ਵਤ ਦੀ ਮੰਗ ਕੀਤੀ ਆ, ਉਹ ਕਹਿੰਦੇ ਆਡੀਓ ਸਿਰਫ ਮੇਰੇ ਕੋਲ ਆ, ਨਾ ਤਾਂ ਉਹ ਮੀਡੀਆ ਦੇ ਕੋਲ ਆ, ਨਾ ਉਹ ਕਿਸੇ ਹੋਰ ਸਰਕਾਰੀ ਨੁਮਾਇੰਦੇ ਕੋਲ ਆ, ਉਹ ਸਿਰਫ ਕਹਿੰਦੇ bhagwant mann ਦੇ ਕੋਲ ਆ। ਜੇ ਮੈਂ ਚਾਹੁੰਦਾ ਤਾਂ ਇਸ ਮਾਮਲੇ ਨੂੰ ਦਬਾ ਵੀ ਸਕਦਾ ਸੀ, ਪਰ ਨਹੀਂ, ਸਾਡੀ ਜਿਹੜੀ ਪਾਰਟੀ ਆ ਉਹ ਕੱਟੜ ਇਮਾਨਦਾਰ ਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਜਿਹੜਾ ਜ਼ਿਆਦਾ ਮੂੰਹੋਂ ਬੋਲ ਬੋਲ ਕੇ ਕਹਿੰਦਾ ਹੁੰਦਾ ਨਾ ਮੈਂ ਇਮਾਨਦਾਰ, ਮੈਂ ਇਮਾਨਦਾਰ, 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 ਪੰਜਾਬੀ ਦੇ ਵਿੱਚ ਉਹਨੂੰ ਉਲਟਾ ਕਿਹਾ ਜਾਂਦਾ, ਕਹਿੰਦੇ ਉਹ ਸਭ ਤੋਂ ਵੱਡਾ ਚੋਰ ਉਹੀ ਹੁੰਦਾ। ਠੀਕ ਹੈ ਨਾ ਜੀ? ਕਹਿੰਦਾ ਮੈਂ ਮਾਮਲਾ ਦੱਬ ਵੀ ਸਕਦਾ ਸੀ। ਯਾਰ ਜੇ ਦੱਬ ਸਕਦੇ ਸੀਗੇ, ਇਹਦੇ ਨਾਲੋਂ ਚੰਗਾ ਦੱਬ ਹੀ ਲੈਂਦੇ ਆ। ਜਿੱਦਾਂ ਦੀ ਹੁਣ ਤੁਸੀਂ ਕਹਿ ਲਓ ਕਿ ਉਹ ਜਿੱਦਾਂ ਦੇ ਹੁਣ ਪੰਜਾਬੀ ਦੇ ਵਿੱਚ ਵੀ ਸਖਤ ਲਫ਼ਜ਼ ਮੇਰੇ ਮੂੰਹੋਂ ਨਿਕਲ ਜਾਂਦੇ ਆ ਕਿ ਜਿੱਦਾਂ ਦੇ ਹੁਣ ਤੁਸੀਂ ਸਿਰ ਪਵਾਈ ਆ ਉਹ ਆਪਣੇ ਹੈ ਨਾ ਸਰਕਾਰ ਨੇ, 2-3 ਦਿਨ ਪਹਿਲਾਂ ਉਹਨੂੰ ਕਲੀਨ ਚਿੱਟ ਦੇ ਦਿੱਤੀ। ਉਦੋਂ ਕਹਿੰਦੇ ਸੀਗੇ ਕਿ ਮੇਰੇ ਤੋਂ ਸਬੂਤ ਆ, ਅਸੀਂ ਅਦਾਲਤ ਦੇ ਵਿੱਚ ਪੇਸ਼ ਕਰਾਂਗੇ। ਅਦਾਲਤ ਦੇ ਵਿੱਚ ਕਿਉਂ ਨਹੀਂ ਪੇਸ਼ ਕੀਤੇ? ਅੱਜ ਵਿਜੇ ਸਿੰਗਲਾ ਦੁੱਧ ਧੋਤਾ ਹੋ ਗਿਆ। ਅੱਜ bhagwant mann ਨੂੰ ਉਹ ਕੀ ਆਪਣੀਆਂ ਵੀਡੀਓ ਯਾਦ ਭੁੱਲ ਗਈਆਂ? ਪਤਾ ਨਹੀਂ ਯਾਰ ਕਿੰਨੀ ਕੁ ਬੇਸ਼ਰਮੀ ਦਾ ਆਲਮ ਹੈ ਇਸ ਸਰਕਾਰ ਦਾ, ਜਿਹੜਾ ਇਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ ਕਿ ਅਸੀਂ ਲੋਕਾਂ ਨੂੰ ਸਿੱਧੇ ਤੌਰ ਤੇ, ਅਕਾਲੀ ਕਾਂਗਰਸੀ ਬੀਜੇਪੀ ਵਾਲੇ ਤਾਂ ਉਹ ਸਦੀਆਂ ਤੋਂ ਬਣਾਉਂਦੇ ਆਏ ਮੂਰਖ, ਇਹਨਾਂ ਨੇ ਤਾਂ 3 ਸਾਲਾਂ ਦੇ ਵਿੱਚ ਉਹਨਾਂ ਦਾ ਰਿਕਾਰਡ ਤੋੜਤਾ ਬਾਕੀ ਪਾਰਟੀਆਂ ਦਾ ਵੀ ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ। ਕੁੱਲ ਮਿਲਾ ਕੇ ਫੋਕੇ ਫੈਂਟਰ ਆ। ਕਿਉਂ ਫਸਾਇਆ ਗਿਆ ਸੀ ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਜਿਹੜੇ ਆਮ ਤੌਰ ਤੇ ਜਿਹੜੇ ਪੰਜਾਬ ਦੇ ਬੁੱਧੀਜੀਵੀ ਉਹ ਗੱਲਾਂ ਕਰਦੇ ਨੇ ਜਾਂ ਜਿਹੜੇ ਸਿਆਸਤ ਪੱਖੋਂ ਜਿਹੜੇ ਉਹ ਜਾਣਕਾਰੀ ਰੱਖਦੇ ਨੇ, 2-3 ਮਹੀਨਿਆਂ ਬਾਅਦ ਉੱਥੇ ਜ਼ਿਮਨੀ ਚੋਣ ਸੀਗੀ 2-4 ਮਹੀਨਿਆਂ ਵਿੱਚ ਸੰਗਰੂਰ ਵਾਲੀ, ਕਿਉਂਕਿ bhagwant mann ਸੰਗਰੂਰ ਤੋਂ ਜਿਹੜੇ ਲੋਕ ਸਭਾ ਸਾਂਸਦ ਸੀਗੇ, ਮੁੱਖ ਮੰਤਰੀ ਬਣ ਕੇ ਉਹ ਸੀਟ ਖਾਲੀ ਹੋ ਗਈ, ਤਾਂ ਉਸ ਤੋਂ ਬਾਅਦ ਉੱਥੇ ਉਹ ਹੋਣਾ ਸੀਗਾ, ਜ਼ਿਮਨੀ ਚੋਣ ਹੋਣੀ ਸੀਗੀ, ਤਾਂ ਸ਼ਾਇਦ ਉਹੀ ਪੈਂਤੜਾ ਖੇਡਿਆ ਸੀਗਾ। ਉਸ ਤੋਂ ਬਾਅਦ ਅਨੇਕਾਂ ਵਾਰ ਇਹਨਾਂ ਨੇ ਇਸ ਤਰ੍ਹਾਂ ਦੇ ਪੈਂਤੜੇ ਖੇਡੇ ਆ, ਪਰ ਉਹ ਹੁਣ ਪੁੱਠੇ ਪੈ ਰਹੇ ਆ, ਕੋਈ ਸਿੱਧੀ ਨਹੀਂ ਇਹਨਾਂ ਦੀ ਚੱਲ ਰਹੀ ਜੀ। ਕੁੱਲ ਮਿਲਾ ਕੇ ਇਹ ਫੋਕੇ ਫੈਂਟਰ ਆ ਜੀ, ਵਿੱਚ ਹੀ bhagwant mann ਦੇ, ਵਿੱਚ ਹੀ arvind kejriwal ਦੇ, ਵਿੱਚ ਹੀ ਸਮੁੱਚੀ ਆਮ ਆਦਮੀ ਪਾਰਟੀ ਦੇ। ਡਰਾਮੇਬਾਜ਼ੀਆਂ ਕਰ ਰਹੀਆਂ ਤਾਂ ਕੋਈ ਇਹਨਾਂ ਤੋਂ ਸਿੱਖ ਲਓ, ਇਹਨਾਂ ਨੂੰ ਫੋਲੋ ਕਰ ਲਓ, ਇਸ ਤਰ੍ਹਾਂ ਦੇ ਇਹਨਾਂ ਦੇ ਹਾਲ ਬਣ ਗਏ ਨੇ ਜੀ।
ਤੇ ਕਾਰਵਾਈਆਂ ਕਰ ਰਹੇ ਨੇ ਜਾਂ ਫਿਰ ਬਹੁਤ ਲੀਡਰ ਵੀ ਨੇ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਕਿ ਪਾਰਟੀ ਦੀ ਜਿਹੜੀ ਕਿ ਰਣਨੀਤੀ ਨੂੰ ਜੇ ਕੋਈ ਖਰਾਬ ਕਰਨਾ ਚਾਹੇਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਪਰ ਕੀ ਸੱਚ ਬੋਲਣਾ ਵੀ ਗੁਨਾਹ ਹੈ?
ਦੇਖੋ, ਆ kunwar vijay partap ਦੀ 3 ਦਿਨ ਪਹਿਲਾਂ ਦੀ ਪੋਸਟ ਆ, ਮੈਂ ਸਕਰੀਨਸ਼ਾਟ ਲੈ ਕੇ ਰੱਖਿਆ ਸੀ, ਲੋਕਾਂ ਨੂੰ ਇਹ ਦੱਸ ਦਈਏ। kunwar vijay partap ਕੀ ਲਿਖਦੇ ਨੇ, 3-4 ਦਿਨ ਪਹਿਲਾਂ ਦੀ ਪੋਸਟ ਆ। ਕਹਿੰਦੇ ਜਦੋਂ ਜੇਲ੍ਹ ਦੇ ਵਿੱਚ ਮਜੀਠੀਆ 2022 ਦੇ ਵਿੱਚ ਡਰੱਗ ਕੇਸ ਵਿੱਚ ਗ੍ਰਿਫਤਾਰ ਸੀ ਤਾਂ ਮਾਨ ਸਾਹਿਬ ਦੀ ਸਰਕਾਰ ਨੇ ਪੁੱਛਗਿੱਛ ਤੱਕ ਨਹੀਂ ਕੀਤੀ, ਚਲਾਨ ਤੱਕ ਵੀ ਪੇਸ਼ ਨਹੀਂ ਕੀਤਾ ਤੇ ਜ਼ਮਾਨਤ ਕਰਵਾ ਦਿੱਤੀ। ਬਰਗਾੜੀ ਬੇਅਦਬੀ ਦੇ ਇਨਸਾਫ ਦੇ ਵੇਲੇ ਵੀ ਦੋਸ਼ੀ ਪਰਿਵਾਰ ਦੇ ਨਾਲ ਸਰਕਾਰ ਨੇ ਸਮਝੌਤਾ ਕਰ ਲਿਆ ਸੀ। ਯਾਰ, ਇਸ ਤਰ੍ਹਾਂ ਮਤਲਬ ਕਿ ਸਿੱਧੇ ਤੌਰ ਤੇ ਆਪਣੀਆਂ ਸਰਕਾਰਾਂ ਨੂੰ ਦੋਸ਼ੀ ਠਹਿਰਾਉਣਾ, ਇੰਨੀ ਦਲੇਰੀ ਦੇ ਨਾਲ ਬੋਲਣਾ, ਇਹ ਤਾਂ ਕੋਈ ਦਲੇਰੀ ਵਾਲਾ ਬੰਦਾ ਹੀ ਕਰ ਸਕਦਾ, ਕਿਉਂਕਿ ਨੌਕਰੀ ਤੋਂ ਅਸਤੀਫਾ ਦੇਣਾ ਵੀ ਕੋਈ ਇਸੇ ਦਲੇਰੀ ਤੋਂ ਘੱਟ ਨਹੀਂ ਸੀ। ਬਾਕੀ ਜਿਹੜਾ ਤੁਸੀਂ ਹੁਣ ਸਵਾਲ ਮੈਨੂੰ ਪੁੱਛਿਆ ਕਿ ਆਪਣੀਆਂ ਸਰਕਾਰਾਂ ਤੋਂ ਸਵਾਲ ਪੁੱਛਣਾ ਗੁਨਾਹ ਹੋ ਗਿਆ, ਇਹਨਾਂ ਦੇ ਮੁਤਾਬਕ ਗੁਨਾਹ ਹੀ ਹੈ। ਇੱਕ ਨਾ ਮੈਂ ਨਾਮ ਨਹੀਂ ਲਵਾਂਗਾ, hoshiarpur ਦੇ ਵਿੱਚ ਇੱਕ ਬੜਾ ਖਾਸ ਸੀ ਮੁੱਖ ਮੰਤਰੀ bhagwant mann ਦਾ ਤੇ ਹੋਰ ਅਰਵਿੰਦ ਕੇ ਸਿਸੋਦੀਆ ਸਾਹਿਬ ਦਾ। hoshiarpur ਦੇ ਉਹ ਵਸਨੀਕ ਨੇ, ਬੜੇ ਵੱਡੇ ਸਮਾਜ ਸੇਵਕ ਨੇ, ਬਹੁਤ ਉੱਚਾ ਨਾਮ ਹੈ ਉਹਨਾਂ ਦਾ, ਪੈਸੇ ਪੱਖੋਂ ਵੀ ਐਨ ਪੂਰੇ ਰੱਜੇ ਪੁੱਜੇ ਆ। ਉਹ ਕਹਿੰਦੇ bhagwant mann ਦੀ ਇੱਕ ਪ੍ਰੋਬਲਮ ਆ, bhagwant mann ਨੂੰ ਆਹ ਨਹੀਂ ਪਸੰਦ, ਸਿਰ ਹਿਲਾਉਣਾ ਨਹੀਂ ਪਸੰਦ, ਤੁਸੀਂ ਸਿਰ ਨਹੀਂ ਹਿਲਾ ਸਕਦੇ, ਨੋ ਨਹੀਂ ਕਹਿ ਸਕਦੇ, ਬਸ ਜੋ bhagwant mann ਨੇ ਕਹਿ ਦਿੱਤਾ ਉਹ ਸਹੀ ਹੈ। ਜੇਕਰ ਤੁਸੀਂ ਮੂਹਰੇ ਕੁਛ ਸਲਾਹ ਦਿੰਦੇ ਆ ਨਾ ਜਾਂ ਤੁਸੀਂ ਕੋਈ ਟੋਕਾ ਟਾਕੀ ਕਰਦੇ ਹੋ ਤਾਂ ਉਹ bhagwant mann ਨੂੰ ਕਹਿੰਦੇ ਉਹ ਪਸੰਦ ਨਹੀਂ। ਤੇ ਸੁਭਾਵਿਕ ਆ ਜੀ, ਸਵਾਲ ਪੁੱਛਣਾ ਗੁਨਾਹ ਹੀ ਆ bhagwant mann ਨੂੰ, ਸਮੁੱਚੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਕੁੱਲ ਮਿਲਾ ਕੇ ਹੁਣ ਜਿੱਦਾਂ ਦਾ ਇਹਨਾਂ ਨੇ ਆ ਕੇ 5 ਸਾਲ ਹੀ ਮੇ ਇਹ kunwar vijay partap ਜੀ ਨੂੰ ਕੱਢਿਆ ਵਾ, ਵਿਜੇ ਸਿੰਗਲਾ ਨੂੰ ਕਲੀਨ ਚਿੱਟ ਦੇ ਦਿੱਤੀ, ਇਹਨਾਂ ਦੀ ਨੀਤੀ ਤੇ ਨੀਅਤ ਤੇ ਲੋਕ ਹੁਣ ਆਪ ਹੀ ਅੰਦਾਜ਼ਾ ਲਾ ਲੈਣ ਜੀ ਕੀ ਹੈ ਜੀ ਇਹ। ਕੁੱਲ ਮਿਲਾ ਕੇ ਫੋਕੇ ਫਾਈਟਰ, ਡਰਾਮੇਬਾਜ਼ੀਆਂ ਕਰਨੀਆਂ ਇਹਨਾਂ ਦੇ ਹਿੱਸੇ ਆਈਆਂ ਜੀ ਕੁੱਲ ਮਿਲਾ ਕੇ।
ਕੀ ਕੁਝ ਅਸਰ ਪਵੇਗਾ chetan ਜੀ ਇਸ ਚੀਜ਼ ਦਾ ਰਾਜਨੀਤੀ ਦੇ ਉੱਤੇ ਜਾਂ ਪਾਰਟੀ ਦੇ ਉੱਤੇ, ਕੀ ਦੇਖਣ ਨੂੰ ਮਿਲੇ? ਕਿਉਂਕਿ ਅਸੀਂ ਕਹਿ ਲਈਏ ਚੰਗੀ ਚੀਜ਼ ਤਾਂ ਅਸੀਂ ਖੁੱਲ੍ਹ ਕੇ ਉਹਨਾਂ ਨੂੰ ਦੱਸ ਹੀ ਨਹੀਂ ਸਕਦੇ, ਉਹਨਾਂ ਦੀ ਹਾਂ 'ਚ ਹਾਂ ਮਿਲਾਉਣ ਦਾ ਕੰਮ ਰਹਿ ਗਿਆ।
ਅਸਰ ਇਹ ਪਊਗਾ, ਤੁਸੀਂ ਸੋਸ਼ਲ ਮੀਡੀਆ ਅੱਜ ਭਰਿਆ ਪਿਆ, ਚੱਬੇ ਵਾਲਾ ਨਵਜੋਤ ਮਹਿਤਾ ਕਿਸੇ ਵਕਤ ਮੁੱਖ ਮੰਤਰੀ bhagwant mann ਦੀ ਸੱਜੀ ਬਾਂਹ ਕਿਹਾ ਜਾਂਦਾ ਸੀ, ਮੇਜਰ ਸਿੰਘ ਸੰਧੂ ਇੱਕ ਉਹ ਸ਼ਾਇਦ ਹੁਣ ਉਹ ਵਿਦੇਸ਼ ਦੇ ਵਿੱਚ ਬੈਠਾ, ਇਸ ਤਰ੍ਹਾਂ ਦੇ ਤਮਾਮ ਜਿਹੜੇ ਹੋਰ ਪੁਰਾਣੇ ਟਕਸਾਲੀ ਭਮੱਕੜ ਸੀਗੇ ਜਿਹੜੇ ਸੱਜੀਆਂ ਖੱਬੀਆਂ ਬਾਹਾਂ ਸੀ bhagwant mann ਦੀ, ਉਹ ਪਤਾ ਕੀ ਲਿਖਦੇ ਨੇ, ਤੁਸੀਂ ਉਹਨਾਂ ਦੇ ਸੋਸ਼ਲ ਮੀਡੀਆ ਖੋਲ ਕੇ ਕਰ ਲਓ। ਕਹਿੰਦੇ ਹੁਣ ਮਜੀਠੀਏ ਨੂੰ ਚੱਕ ਲਿਆ ਤੇ ਸਟੈਂਡ ਵੀ ਰੱਖ ਲਈਓ, ਲਾਲੇ ਵਾਂਗੂ ਕਹਿੰਦਾ ਮਾਫੀ ਨਾ ਮੰਗ ਜਿਓ, ਜਿੱਦਾਂ 2016-17 ਦੇ ਵਿੱਚ ਲਿਖਤੀ ਤੌਰ ਤੇ ਮਾਫੀ ਮੰਗ ਲਈ ਸੀ। ਪਹਿਲਾਂ ਮਜੀਠੀਏ ਤੇ ਕੇਸ ਕਰਤਾ ਸੀਗਾ ਤਾਂ ਫਿਰ ਮਾਫੀ ਮੰਗ ਲਈ ਸੀ। ਉਹ ਕਹਿੰਦਾ ਲੱਤਾਂ ਮਜੀਠੀਏ ਨੂੰ ਚੱਕ ਲਿਆ ਤਾਂ ਆਪਣੀਆਂ ਲੱਤਾਂ ਨੂੰ ਵੀ ਤਗੜੀਆਂ ਰੱਖੋ, ਤੁਹਾਡੀਆਂ ਲੱਤਾਂ ਭਾਰ ਝੱਲ ਸਕਣ ਮਜੀਠੀਏ ਨੂੰ ਸਜ਼ਾ ਦਿਵਾਉਣ ਦੇ ਵਿੱਚ, ਮਜੀਠੀਏ ਤੇ ਕਾਰਵਾਈਆਂ ਕਰਨ ਦੇ ਵਿੱਚ। ਤਾਂ ਮੈਨੂੰ ਲੱਗਦਾ ਹੁਣ ਇਸ ਤੋਂ ਇਲਾਵਾ ਮੈਨੂੰ ਹੋਰ ਕੁਝ ਬੋਲਣ ਦੀ ਤਾਂ ਫਿਰ ਲੋੜ ਹੀ ਨਹੀਂ ਜੀ। ਜੀ।
ਸੋ ਇਹ chetan kashyap ਜੀ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਜਿਹੜੀ ਕਿ ਅੱਜ ਦੀ ਅਪਡੇਟ ਇੱਕ ਵੱਡੀ ਖਬਰ ਸੀ ਕਿ 5 ਸਾਲ ਦੇ ਲਈ ਜਿਹੜਾ ਕਿ ਪਾਰਟੀ ਤੋਂ suspend ਕੀਤਾ ਗਿਆ ਹੈ kunwar vijay partap Singh ਨੂੰ। ਸੋ ਉਸ ਨੂੰ ਲੈ ਕੇ ਤਿੱਖੀਆਂ ਗੱਲਾਂ ਬਾਤਾਂ ਦੇ ਵਿੱਚ ਵਿਰੋਧ ਕੀਤਾ ਗਿਆ ਹੈ। ਹਾਲਾਂਕਿ ਇਹ ਗੱਲ ਅਸੀਂ ਹੋਈ ਨਹੀਂ, ਕਈ ਪਾਰਟੀ ਵਰਕਰ ਮੂਹਰੇ ਆ ਕੇ ਨਹੀਂ ਕਹਿ ਰਹੇ ਹੋਣਗੇ ਜਾਂ ਕਹਿ ਤਾਂ ਪਰ ਉਹ ਜ਼ਰੂਰ ਰਹੇ ਨੇ, ਤੇ ਲੋਕਾਂ ਦੇ ਵਿੱਚ ਵੀ ਕਈ ਜਿਹੜੀਆਂ ਕਿ ਗੱਲਾਂ ਬਾਤਾਂ ਉੱਠ ਰਹੀਆਂ ਨੇ। ਸੋ ਆਉਣ ਵਾਲੇ ਦਿਨਾਂ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਵਿੱਚ ਤੇ ਇਸ ਦਾ ਕੀ ਪ੍ਰਭਾਵ ਪਵੇਗਾ, ਉਹ ਜ਼ਰੂਰ ਦੇਖਣਯੋਗ ਹੋਵੇਗਾ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ aniket sharma, ਤੁਸੀਂ ਜੁੜ ਰਹੇ ਹੋ HoshiarpurNews ਦੇ ਨਾਲ।